ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਚੈਨਲ ਤੇ। ਅੱਜ ਆਪਾਂ ਗੱਲ ਕਰਨ ਲੱਗੇ ਆਂ, ਕਣਕ ਬੀਜਣ 'ਚ 20 ਦਿਨ ਦਾ ਸਮਾਂ ਪਿਆ ਹੈ। ਆਪਣਾ ਜਿੱਥੇ ਵੀ ਬੀਜ ਪਿਆ ਢੋਲਾਂ ਦੇ ਵਿੱਚ, ਉਹਨੂੰ ਮਿੱਟੀ 'ਚ ਨੱਪ ਕੇ ਚੈੱਕ ਕਰ ਲਓ ਉੱਗਣ ਦੀ ਸ਼ਕਤੀ। ਜਦੋਂ ਬੀਜ ਉੱਗਰ ਆਇਆ, ਉਦੋਂ ਬਾਅਦ ਉਹਨੂੰ ਮਸ਼ੀਨ ਵਿੱਚ ਬੀਜ ਬਣਵਾ ਕੇ ਲਿਆਓ। ਕਿਉਂ ਕਣਕ ਦੇ ਬੀਜ ਵਿੱਚ ਗੁੱਲੀ ਡੰਡਾ, ਮਾੜਾ ਬੀਜ ਤੇ ਇੱਕ ਬਿਮਾਰੀ ਵਾਲਾ ਬੀਜ ਹੁੰਦਾ, ਇੱਕ ਮੂੰਹ ਜਿਹਾ ਕਣਕ ਦਾ ਕਾਲਾ ਜਿਹਾ ਹੋਇਆ ਹੁੰਦਾ, ਸਭ ਨਿਕਲ ਜਾਂਦਾ ਵਿੱਚੋਂ, ਛਾਂਟਿਆ ਜਾਂਦਾ। ਮੋਟਾ ਬੀਜ, ਵਧੀਆ ਉੱਗਣ ਸ਼ਕਤੀ ਵਾਲਾ ਬੀਜ ਆਪਣੇ ਕੋਲੇ ਰਹਿ ਜਾਂਦਾ। ਉਗਰਾਈ ਸ਼ਕਤੀ ਜ਼ਰੂਰ ਚੈੱਕ ਕਰੋ ਇਹਨੂੰ ਮਿੱਟੀ 'ਚ ਨੱਪ ਕੇ। ਹੁਣ ਹਫ਼ਤੇ ਦੇ ਅੰਦਰ ਅੰਦਰ ਪਤਾ ਲੱਗ ਜੂਗਾ ਵੀ ਕਣਕ ਉੱਗੂਗੀ ਕਿ ਨਹੀਂ ਉੱਗੂਗੀ। ਅਤੇ ਬਹੁਤੇ ਬੀਆਂ ਪਿੱਛੇ ਨਾ ਭੱਜੋ। ਆਪਾਂ ਤਾਂ ਸ਼ੁਰੂ ਤੋਂ 30 86 ਬੀਜ ਰਹੇ ਹਾਂ, 65 ਮਣ, 70 ਮਣ ਤੱਕ ਵੀ ਝਾੜ ਆਪਾਂ ਲੈਂਦੇ ਹਾਂ ਇਹਦਾ। 60 62 ਮਣ ਤੋਂ ਤਾਂ ਇਹ ਡਿੱਗਦੀ ਨਹੀਂ। ਬਾਕੀ ਤੁਹਾਡੇ ਵਾਹਣ ਤੇ ਡਿਪੈਂਡ ਕਰਦਾ ਤੁਹਾਡਾ ਕਿਹੋ ਜਿਹਾ ਵਾਹਣ ਹੈ। ਜਿਹੜਾ ਵੀ ਬੀਜ ਬੀਜਣਾ ਹੈ, ਉਸ ਕਣਕ ਦਾ ਸਮਾਂ ਚੈੱਕ ਕਰ ਲਓ ਕਿ ਕਿਹੜੇ ਸਮੇਂ 'ਚ ਬੀਜੀ ਜਾਂਦੀ ਹੈ। ਮੇਨ ਕੰਮ ਤਾਂ ਇਹੀ ਹੈ ਵੀ ਕਿਹੜੇ ਸਮੇਂ 'ਚ ਕਿਹੜਾ ਬੀਜ ਬੀਜਿਆ ਜਾਂਦਾ ਤੇ ਉਹਦੇ 'ਤੇ ਮਿਹਨਤ ਬੰਦਾ ਕਿੰਨੀ ਕਰਦਾ, ਕਿਸ ਤਰ੍ਹਾਂ ਦੀ ਕਣਕ ਦੀ ਜੜਤੀ ਹੁੰਦੀ ਹੈ ਜਿਹੜਾ ਜਦੋਂ ਹਰੀ ਹੁੰਦੀ ਹੈ। ਵਿੱਚ ਵਾਹਣ ਖੁਸ਼ਕ ਹੁੰਦੇ ਆ ਤੇ ਅਗਲਾ ਸੁਪਰ ਸੀਡਰ ਨਾਲ ਬੀਜ ਦਿੰਦਾ, ਡੱਬ ਖੜੱਬੀ ਹਰੀ ਹੁੰਦੀ ਆ, ਉਹ ਪਾਣੀ ਲਾ ਲਾ ਕੇ ਹਰੀ ਕਰਦੇ ਆ। ਵਾਹਣ ਪੂਰਾ ਜੇ ਸੁਪਰ ਸੀਡਰ ਦੇ ਨਾਲ ਬੀਜਣੀ ਹੈ ਨਾ, ਪੂਰਾ ਬੱਤਰ ਹੋਣਾ ਚਾਹੀਦਾ। ਜਦੋਂ ਆਪਾਂ ਮਿੱਟੀ ਨੂੰ ਚੁੱਕੀ ਹੱਥ ਵਿੱਚ ਲਈਏ ਤਾਂ ਉਹਦਾ ਲੱਡੂ ਬਣੇ, ਪੂਰਾ ਲੱਡੂ, ਗਿੱਲੀ ਹੋਣੀ ਚਾਹੀਦੀ ਹੈ। ਤੇ ਕਿਉਂਕਿ ਸੁਪਰ ਸੀਡਰ ਉੱਪਰ ਹੀ ਵੀ ਸਿੱਟਦਾ, ਹਜੇ ਰੂਟਾਵੇਟਰ ਦੇ ਨਾਲ ਤਾਂ ਚੱਲ ਜਾਂਦੀ, ਉਹ ਥੱਲੇ ਚਲਿਆ ਜਾਂਦਾ। ਸੁਪਰ ਸੀਡਰ ਦੇ ਨਾਲ ਵੀ ਥੋੜ੍ਹਾ ਪਾਇਓ, 40 42 ਕਿੱਲੋ ਬਹੁਤ ਹੈ, 38 ਕਿੱਲੋ ਵੀ ਰਹਿ ਜੂ ਫੇਰ ਵੀ ਬਹੁਤ ਹੋ ਜਾਂਦੀ ਹੈ। ਤੇ ਕਿਰਪਾ ਕਰਕੇ ਆਪਣੀਆਂ ਜਿਹੜਾ ਵੀ ਬੀਜ ਪਿਆ, ਐਤਕੀਂ ਮੀਂਹ ਬਹੁਤ ਜ਼ਿਆਦਾ ਪਏ ਆ, ਉਹਦੀ ਉਗਰਾਈ ਸ਼ਕਤੀ ਚੈੱਕ ਕਰ ਲਓ। ਉਸ ਤੋਂ ਬਾਅਦ ਬੀਜ ਨੂੰ ਬਣਵਾ ਲਿਓ, ਫਿਰ ਦਵਾਈ ਲਾ ਕੇ ਬੀਜਿਓ। ਧੰਨਵਾਦ ਜੀ।